ਐਸਐਸਪੀ harjeet singh ਦੀ ਮੋਹਾਲੀ ਬਦਲੀ ਹੋਣ ਤੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਦਿੱਤੀ ਸ਼ਾਨਦਾਰ ਵਿਦਾਇਗੀ। faridkot ਜ਼ਿਲ੍ਹੇ ਦੇ ਵਿੱਚ ਐਸਐਸਪੀ ਵਜੋਂ ਤੈਨਾਤ ਆਈਪੀਐਸ ਸਰਦਾਰ harjeet singh ਨੂੰ ਵਿਭਾਗ ਦੇ ਵੱਲੋਂ DIG ਪ੍ਰਮੋਟ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੀ ਬਦਲੀ ਹੁਣ ਮੋਹਾਲੀ ਵਿਖੇ ਵਿਜੀਲੈਂਸ ਵਿਭਾਗ ਵਿੱਚ ਕਰ ਦਿੱਤੀ ਗਈ ਹੈ। ਇਸ ਮੌਕੇ ਉਹਨਾਂ ਦੇ ਵੱਲੋਂ ਆਪਣੀ ਤੈਨਾਤੀ ਦੇ ਸਮੇਂ ਨਿਭਾਈਆਂ ਗਈਆਂ ਸ਼ਾਨਦਾਰ ਸੇਵਾਵਾਂ ਅਤੇ ਉਹਨਾਂ ਦੇ ਮਿਲਣਸਾਰ ਸੁਭਾਅ ਦੇ ਚੱਲਦੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਐਸਐਸਪੀ harjeet singh ਨੇ ਕਿਹਾ ਹੈ ਕਿ faridkot ਵਾਸੀਆਂ ਵੱਲੋਂ ਉਹਨਾਂ ਨੂੰ ਬਹੁਤ ਮਾਣ ਸਨਮਾਨ ਦਿੱਤਾ ਗਿਆ ਹੈ, ਜਿਸ ਦੇ ਲਈ ਉਹ ਹਮੇਸ਼ਾ faridkot ਵਾਸੀਆਂ ਦੇ ਰਿਣੀ ਰਹਿਣਗੇ ਤੇ ਉਹ ਆਪਣੇ ਆਪ ਨੂੰ ਸੁਭਾਗਾ ਸਮਝਦੇ ਨੇ ਕਿ ਬਾਬਾ ਫਰੀਦ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਬਹੁਤ ਚੰਗਾ ਲੱਗ ਰਿਹਾ ਇਹਨਾਂ ਦਾ ਪਿਆਰ ਸਤਿਕਾਰ ਜਿਹੜਾ ਹੈ, ਇਹ ਬਹੁਤ ਚੰਗੀ ਗੱਲ ਹੈ ਔਰ ਮੈਂ ਸਮਝਦਾ ਵੀ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਕਿਸੇ ਨੂੰ ਨਸੀਬ ਹੁੰਦਾ ਔਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਮੇਰੇ ਵੱਲੋਂ ਜਿਹੜੀਆਂ ਇੱਥੇ ਸੇਵਾ ਕੀਤੀ ਗਈ ਹੈ ਔਰ ਜੋ ਪੁਲਿਸ ਦੀ ਕਾਰਗੁਜ਼ਾਰੀ ਹੈ ਉਹਨੂੰ ਇਹਨਾਂ ਨੇ ਜਿਹੜਾ ਹੈਗਾ ਮਾਣ ਬਖਸ਼ਿਆ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਇਹ ਮੈਨੂੰ ਇਨਕਰੇਜ ਕਰਦੇ ਰਹਿਣਗੇ ਤਾਂ ਕਿ ਮੈਂ ਅੱਗੇ ਤੋਂ ਵੀ ਜਿਹੜਾ ਹੈਗਾ ਲੋਕਾਂ ਦੀ ਸੇਵਾ ਜਿਹੜਾ ਹੈਗਾ ਪੁਲਿਸ ਦੀ ਡਿਊਟੀ ਦੇ ਦੌਰਾਨ ਜਿਹੜਾ ਹੈਗਾ ਉਹ ਚਾਲੂ ਰੱਖਾਂ।
faridkot 'ਚ 160 ਦਿਨ ਰਹੇ ਹੋ ਜੀ, ਕਿਸ ਤਰ੍ਹਾਂ ਲੱਗਾ ਫਰੀਦਕੋਟੀਆਂ ਦਾ ਮਾਹੌਲ, faridkot ਦੀ ਗੱਲਬਾਤ?
ਨਹੀਂ, ਚੰਗੀ ਪਵਿੱਤਰ ਜਗ੍ਹਾ ਹੈ ਔਰ ਮੈਂ ਜਦੋਂ ਪਹਿਲੀ ਵਾਰੀ ਆਇਆ ਇੱਥੇ, ਬਾਬਾ ਸ਼ੇਖ ਫਰੀਦ ਜੀ ਦੀ ਧਰਤੀ ਹੈ, ਇਹਦੀ ਬਹੁਤ ਮਾਨਤਾ ਹੈ ਔਰ ਉਹ ਅੱਜ ਪ੍ਰਮਾਣਿਤ ਹੋ ਗਈ ਹੈ ਕਿ ਇਹ ਜਗ੍ਹਾ ਬਹੁਤ ਚੰਗੀ ਹੈ ਔਰ ਇੱਥੋਂ ਦੇ ਲੋਕ ਵੀ ਜਿਹੜੇ ਨੇ ਉਹ ਬਹੁਤ ਵਧੀਆ ਅਤੇ ਚੰਗੀ ਸੋਚ ਵਾਲੇ ਲੋਕ, ਜੋ ਕਿ ਮੈਂ ਕਹਿ ਸਕਦਾ ਹਾਂ ਕਿ ਜਿਨ੍ਹਾਂ ਨੇ ਮਤਲਬ ਪੁਲਿਸ ਦੀਆਂ ਦਿੱਤੀਆਂ ਸੇਵਾਵਾਂ ਨੂੰ ਜਿਹੜਾ ਹੈਗਾ ਮਾਣ ਅਤੇ ਆਦਰ ਬਖਸ਼ਿਆ। ਮੈਂ ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ ਔਰ ਜਿਹੜੇ ਨਵੇਂ ਐਸਐਸਪੀ ਸਾਹਿਬ ਅੱਜ ਆ ਰਹੇ ਨੇ, ਉਹਨਾਂ ਨੇ ਚਾਰਜ ਲੈਣਾ ਅਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਹੈਗੀ ਇਹ ਸੋਚ ਦਾ ਉਹਨਾਂ ਨੂੰ ਵੀ ਫਾਇਦਾ ਮਿਲੇਗਾ।
faridkot ਦੇ ਕਾਰਜਕਾਲ ਦੌਰਾਨ ਕੋਈ ਅਜਿਹਾ ਕੰਮ ਜਿਹੜਾ ਕਰਕੇ ਬੜੀ ਸੰਤੁਸ਼ਟੀ ਮਿਲੀ ਹੋਵੇ?
ਫਿਲਹਾਲ ਤਾਂ ਜਿਹੜਾ ਹੈਗਾ ਮੈਨੂੰ ਇੱਕੋ ਹੀ ਚੀਜ਼ ਜਿਹੜੀ ਹੈਗੀ ਹੈ ਦਿਮਾਗ 'ਚ ਹੈ, ਉਹ ਬਾਬਾ ਸ਼ੇਖ ਫਰੀਦ ਜੀ ਦਾ 7 ਦਿਨਾਂ ਦਾ ਮੇਲਾ ਜਿਹੜਾ ਸੀਗਾ ਔਰ ਉਹਦੇ ਵਿੱਚ ਮੈਨੂੰ ਯਾਦ ਆ ਕਿ ਉਸ ਸਮੇਂ ਜਿਹੜੇ DIG range ਸਾਹਿਬ ਸੀਗੇ, ਉਹ ਵੀ ਮੇਰੇ ਨਾਲ ਆਪ ਜਿਹੜਾ ਹੈਗਾ ਸ਼ੋਭਾ ਯਾਤਰਾ ਦੇ ਵਿੱਚ ਮੱਥਾ ਟੇਕਣ ਵਾਸਤੇ ਆਏ ਸੀਗੇ ਔਰ ਅਸੀਂ ਜਿਹੜਾ ਹੈਗਾ ਉਹ ਉਸ ਮੇਲੇ ਦੇ ਵਿੱਚ ਜਿਹੜਾ ਹੈਗਾ ਉਸ ਸਮੇਂ ਦੇ DC ਸਾਹਿਬ ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਜਿਹੜਾ ਮਿਹਨਤ ਕੀਤੀ ਗਈ ਸੀ ਔਰ ਜਿਹੜਾ ਸੁੱਖ ਸੁਖਾਵੀਂ ਉਹ ਐਡਾ ਵੱਡਾ ਮੇਲਾ ਜਿਹੜਾ ਹੈਗਾ ਉਹ ਨਿਕਲ ਗਿਆ ਸੀ, ਉਹਦਾ ਸਾਨੂੰ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਸੈਟਿਸਫੈਕਸ਼ਨ ਰਿਹਾ।
ਸਰ, faridkot ਤੋਂ
ਸਰ, ਕੋਈ ਜਾਣ ਲੱਗੇ ਮੈਸੇਜ ਜੀ ਫਰੀਦਕੋਟੀਆਂ ਵਾਸਤੇ ਕੋਈ ਮੈਸੇਜ ਜੀ?
ਮੈਸੇਜ ਉਹ ਇਹੀ ਹੈ ਕਿ ਜਿਹੜਾ ਮੈਂ ਪਹਿਲਾਂ ਵੀ ਦੁਹਰਾਉਂਦਾ ਰਿਹਾ ਕਿ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਪੁਲਿਸ ਨੂੰ ਸਾਰਾ ਕੁਝ ਪਤਾ ਹੈ, ਪਰ ਮੈਂ ਲੋਕਾਂ ਨੂੰ ਅਰਜ਼ ਕਰੂੰਗਾ ਕਿ ਜਦੋਂ ਵੀ ਉਹਨਾਂ ਨੂੰ ਕਿਸੇ ਵੀ ਕਿਸਮ ਦੇ ਕਿਸੇ ਕ੍ਰਾਈਮ ਜਾਂ ਕਿਸੇ ਸ਼ੱਕੀ ਵਿਅਕਤੀ ਦੇ ਬਾਰੇ ਵਿੱਚ ਪਤਾ ਚੱਲਦਾ ਹੈ, ਤਾਂ ਉਹ ਪੁਲਿਸ ਨੂੰ ਉਹਦੀ ਸੂਚਨਾ ਜ਼ਰੂਰ ਦੇਣ ਔਰ ਤਾਂ ਕਿ ਪੁਲਿਸ ਜਿਹੜੀ ਹੈਗੀ ਉਹ 'ਤੇ ਕਾਰਵਾਈ ਜਿਹੜਾ ਹੈਗਾ ਕਰ ਸਕੇ, ਕਿਉਂਕਿ ਹਰ ਇੱਕ ਡਿਪਾਰਟਮੈਂਟ 'ਚ ਇਹ ਚੀਜ਼ ਹੁੰਦੀ ਹੈ ਕਿ ਕਈ ਵਾਰੀ ਮਲਟੀਪਲਿਸਿਟੀ ਆਫ ਵਰਕ ਹੁੰਦਾ ਹੈ ਜਾਂ ਕੰਮ ਦਾ ਰੁਝਾਨ ਇੰਨਾ ਜ਼ਿਆਦਾ ਹੁੰਦਾ ਜਿਹਦੇ 'ਚ ਕਿ ਅਸੀਂ ਕਈ ਚੀਜ਼ਾਂ 'ਤੇ ਗੌਰ ਨਹੀਂ ਕਰ ਪਾਉਂਦੇ। ਪਰ ਜਦੋਂ ਲੋਕੀ ਆਪ ਜਿਹੜਾ ਹੈਗਾ ਸਾਨੂੰ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਦਿੰਦੇ ਨੇ, ਤਾਂ ਉਹ 'ਤੇ ਅਸੀਂ ਜਿਹੜਾ ਹੈਗਾ ਕਾਰਵਾਈ ਕਰਨ 'ਚ ਸਾਡਾ ਇੰਟਰਸਟ ਵੀ ਬਣਦਾ ਅਤੇ ਉਹਦੇ 'ਚ ਮੈਂ ਦੇਖਿਆ ਕਿ ਸਫਲਤਾ ਵੀ ਪੁਲਿਸ ਨੂੰ ਮਿਲਦੀ ਹੈ।